ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨ ਆਏ 1158 ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਾਂ ਤੇ ਪੁਲਿਸ ਵਿਚਾਲੇ ਝੜਪ ਹੋ ਗਈ। ਪੰਜਾਬ ਭਰ ਤੋਂ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੰਗਰੂਰ ਸਥਿਤ ਉਹਨਾਂ ਦੀ ਰਿਹਾਇਸ਼ ਤੇ ਮਿਲਣ ਪਹੁੰਚੇ ਸਨ। ਬਾਕੀ ਰਹਿੰਦੇ 411 ਉਮੀਦਵਾਰਾਂ ਨੂੰ ਤੁਰੰਤ ਨਿਯੁਕਤ ਕਰਨ ਅਤੇ 1158 ਭਰਤੀਆਂ ਨੂੰ ਪੂਰਾ ਕਰਨ ਦੀ ਮੰਗ ਨੂੰ ਲੈ ਕੇ ਸੰਗਰੂਰ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਨ ਆਏ ਪ੍ਰਦਰਸ਼ਨਕਾਰੀਆਂ, ਪ੍ਰੋਫੈਸਰਾਂ ਅਤੇ ਲਾਇਬ੍ਰੇਰੀਅਨ ਨੂੰ ਪੁਲਿਸ ਨੇ ਜ਼ਬਰਦਸਤੀ ਰੋਕ ਕੇ ਉਹਨਾਂ ਦੀ ਕੁੱਟਮਾਰ ਕੀਤੀ।
ਜੀ।
ਮੇਰਾ ਨਾਮ ਦਲਜੀਤ ਕੌਰ ਹੈ।
ਦਲਜੀਤ, ਕਿੱਥੇ ਪਹੁੰਚੇ ਹੋਗੇ ਤੇ ਕੀ ਮਾਹੌਲ ਹੈਗਾ ਹੁਣ ਦਾ ਤੇ ਕੀ ਮੰਗ ਹੈ ਤੁਹਾਡੀ?
ਮੈਂ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਦੀ ਇੱਕ ਉਮੀਦਵਾਰ ਹਾਂ। 3 ਸਾਲ ਪਹਿਲਾਂ ਇਹ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ 25 ਸਾਲਾਂ ਬਾਅਦ ਰੈਗੂਲਰ ਭਰਤੀ ਆਈ ਸੀ ਤੇ ਉਹ ਕੋਰਟ ਦੇ ਵਿੱਚ ਲਟਕ ਰਹੀ ਸੀ। ਹੁਣ ਅੱਜ ਤੋਂ 2 ਮਹੀਨੇ ਪਹਿਲਾਂ ਹਾਈ ਕੋਰਟ ਨੇ ਇਹਨੂੰ ਹਰੀ ਝੰਡੀ ਦੇ ਦਿੱਤੀ। ਇਹਦੇ ਬਾਵਜੂਦ ਸਰਕਾਰ ਮੀਡੀਆ 'ਚ ਤਾਂ ਇਹ ਦਮਗਜੇ ਮਾਰ ਰਹੀ ਹੈ ਕਿ ਅਸੀਂ 1158 ਭਰਤੀ ਜਿਹੜੀ ਉਹ ਪੂਰੀ ਕਰਤੀ ਹੈ, ਪਰ ਸਾਨੂੰ 2 ਮਹੀਨੇ ਹੋ ਗਏ ਸੜਕਾਂ ਤੇ ਰੁਲਦਿਆਂ ਨੂੰ। ਇਹਨਾਂ ਨੇ 483 ਸਾਡੇ ਕੈਂਡੀਡੇਟ ਜਿਨ੍ਹਾਂ ਕੋਲ ਅਪਾਇੰਟਮੈਂਟ ਲੈਟਰ ਹੈਗੇ ਸੀ, ਉਹਨਾਂ ਨੂੰ ਤਾਂ ਜੁਆਇਨ ਕਰਵਾਤਾ, ਪਰ ਸਾਨੂੰ 411 ਜਿਹੜੇ ਅਸੀਂ ਉਮੀਦਵਾਰ ਹਾਂ, ਸਾਨੂੰ ਹੁਣ ਤੱਕ ਨਾ ਤਾਂ ਜੁਆਇਨਿੰਗ ਲੈਟਰ ਦਿੱਤੇ, ਨਾ ਸਟੇਸ਼ਨਾਂ ਤੇ ਭੇਜਿਆ। ਅਸੀਂ ਇਸੇ ਤਰ੍ਹਾਂ ਧੱਕੇ ਖਾ ਰਹੇ ਹਾਂ। ਪਹਿਲਾਂ ਗਿੱਦੜਬਾਹੇ ਇਹਨਾਂ ਨੇ ਸਾਡੇ ਨਾਲ ਖਿੱਚ ਧੂਹ ਕੀਤੀ, ਸਾਨੂੰ ਮਾਰਿਆ ਕੁੱਟਿਆ ਤੇ ਅੱਜ ਦਾ ਹਾਲ ਤੁਸੀਂ ਦੇਖ ਹੀ ਚੁੱਕੇ ਹੋ।
ਕੀ ਮਾਹੌਲ ਹੈ ਹੁਣ ਮੌਕੇ ਤੇ ਤੁਸੀਂ ਇੱਥੇ ਪਹੁੰਚੇ ਹੋ?
ਮੌਕੇ ਤੇ ਮਾਹੌਲ ਇਹੀ ਹੈ ਕਿ ਭਗਵੰਤ ਮਾਨ ਜੀ ਫੇਰ ਆਪਦੇ ਘਰ ਤੋਂ ਗਾਇਬ ਨੇ, ਕਹਿ ਦਿੰਦੇ ਨੇ ਕਿ ਇੱਥੇ ਉਹ ਹੈਗੇ ਨਹੀਂ, ਤੇ ਸਾਹਮਣੇ ਤੁਸੀਂ ਦੇਖਿਆ ਹੀ ਹੈ ਕਿ ਧੱਕਾ ਮੁੱਕੀ ਕੀਤੀ ਹੈ ਇਹਨਾਂ ਨੇ, ਸਾਡੇ ਡੰਡੇ ਮਾਰੇ ਨੇ, ਸਾਡੇ ਗੋਡੇ ਖੁਦ ਛਿਲੇ ਪਏ ਨੇ, ਸਾਹ ਸਾਨੂੰ ਆ ਨਹੀਂ ਰਿਹਾ ਹੈਗਾ।
ਜ਼ਖਮੀ ਵੀ ਹੋਏ ਨੇ ਤੁਹਾਡੇ?
ਤੇ ਬਿਲਕੁਲ ਸਾਡੇ ਸਾਥੀ ਜ਼ਖਮੀ ਹੋਏ ਨੇ, ਬਹੁਤਿਆਂ ਦੇ ਸੱਟਾਂ ਲੱਗੀਆਂ ਨੇ ਤੇ ਪ੍ਰਸ਼ਾਸਨ ਨਾਲ ਫਿਲਹਾਲ ਗੱਲਬਾਤ ਚੱਲ ਰਹੀ ਹੈ, ਪਰ ਸਾਡੇ ਹੱਥ ਪੱਲੇ ਹਜੇ ਤੱਕ ਕੁਝ ਨਹੀਂ ਪੈ ਰਿਹਾ ਹੈਗਾ। ਇਹ ਜਿਹੜੀ ਸਰਕਾਰ ਹੈ, ਇਹ ਪੂਰੀ ਝੂਠੀ ਪਖੰਡੀ ਸਰਕਾਰ ਹੈ। ਇਹਨੂੰ ਸਿਰਫ ਤਮਗਜੇ ਮਾਰਨ ਤੋਂ ਬਿਨਾਂ ਇਹਨੂੰ ਕੁਝ ਨਹੀਂ ਆਉਂਦਾ ਹੈਗਾ। ਹੋਰ ਸਾਡੀ ਮੁੱਖ ਮੰਗ ਇਹੀ ਹੈ ਕਿ ਅਸੀਂ ਜਿਹੜੇ 411 ਭਾਸ਼ਾਵਾਂ ਦੇ ਲਾਇਬ੍ਰੇਰੀਅਨ ਤੇ ਐਜੂਕੇਸ਼ਨ ਦੇ ਜਿਹੜੇ ਉਮੀਦਵਾਰ ਆ, ਉਹਨਾਂ ਨੂੰ ਸਰਕਾਰ ਛੇਤੀ ਤੋਂ ਛੇਤੀ ਕਾਲਜਾਂ ਦੇ ਵਿੱਚ ਭੇਜੇ।
ਹੁਣ ਮੁੱਖ ਮੰਗ ਕੀ ਹੈ ਤੁਹਾਡੀ?
मेरा नाम राजविंद्र कौर, लाइब्रेरी साइंस मेरा सब्जेक्ट है। इन्होंने हमारा क्या हश्र किया, आप देख रहे हैं।
ਕਿੱਥੋਂ ਆਏ ਸੀਗੇ ਤੁਸੀਂ?
ਅਸੀਂ ਸੰਗਰੂਰ ਕੇ ਹੀ हैं। हम ਸਾਡੀ ਭਰਤੀ ਪੂਰੀ ਕਰੋ।
ਕੀ ਮੰਗ ਹੈਗੀ ਤੁਹਾਡੀ?
1158 ਭਰਤੀ ਹੈ ਸਾਡੀ। ਅਸੀਂ 411 ਕੈਂਡੀਡੇਟ ਆ ਤੁਹਾਡੇ ਸਾਹਮਣੇ ਲੜ ਰਹੇ ਹਾਂਗੇ, ਠੀਕ ਹੈ, ਆਪਣੇ ਜੁਆਇਨਿੰਗ ਲੈਟਰ ਲੈਣ ਲਈ। ਅਸੀਂ ਮੈਰਿਟ 'ਚ ਆਏ ਹੋਏ ਬੱਚੇ ਆਂਗੇ, ਠੀਕ ਹੈ। ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਸੀ, ਟਾਟਾਂ ਤੇ ਪੜ੍ਹੇ ਹੋਏ ਬੱਚੇ ਆ ਅਸੀਂ। ਕੋਈ ਏਸੀਆਂ 'ਚ ਪੜ੍ਹਨ ਵਾਲੇ ਜਵਾਕ ਨਹੀਂ ਹੈਗੇ। ਅਸੀਂ ਨੀਚੇ ਬੈਠ ਕੇ ਪੜ੍ਹ ਕੇ ਟੈਸਟ ਕਲੀਅਰ ਕੀਤੇ ਨੇਗੇ, ਦਿਨ ਰਾਤ ਮਿਹਨਤ ਕਰਕੇ।
ਹੁਣ ਇੱਥੇ ਕੀ ਹਾਲਾਤ ਨੇ ਤੁਹਾਡੇ ਨਾਲ ਮੌਕੇ ਤੇ?
ਆ ਤੁਹਾਡੇ ਸਾਹਮਣੇ ਹਾਲਾਤ ਦੇਖੋ ਸਰ, ਆ ਦੇਖੋ ਸਰ, ਦੇਖੋ।
ਸਰਕਾਰ ਹਾਏ ਹਾਏ, ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਸਾਡੀ ਪੂਰੀ ਕਰੋ, ਪੂਰੀ ਕਰੋ। ਸਾਨੂੰ 3 ਸਾਲ ਹੋ ਗਏ ਜੀ।